ਜਿਹੜੀ Unemployment ਹੈ, ਉਹ ਬਹੁਤ ਜ਼ਿਆਦਾ ਵੱਧ ਰਹੀ ਹੈ ਔਰ ਬੱਚਿਆਂ 'ਚ ਬੇਚੈਨੀ ਵੀ ਵੱਧ ਰਹੀ ਹੈ। ਪੰਜਾਬ ਦੇ ਵਿੱਚ ਰਹਿ ਕੇ ਵੀ ਬਹੁਤ ਅੱਛਾ ਕੰਮ ਅਸੀਂ ਕਰ ਸਕਦੇ ਹਾਂ ਔਰ ਬਹੁਤ ਅੱਛੇ ਬੱਚੇ ਕਰ ਰਹੇ ਹੈ। ਪ੍ਰਧਾਨ ਮੰਤਰੀ ਰੋਜ਼ਗਾਰ ਸਿਰਜਣ ਯੋਜਨਾ ਸਕੀਮ ਹੈ। ਉਹ ਨੌਜਵਾਨ ਬੱਚੇ ਜਿਹੜੇ ਹੈ, ਤੇ ਸਕੀਮ ਦੇ ਤਹਿਤ ਲੋਨ ਲੈ ਕੇ ਆਪਣਾ ਕੰਮ ਧੰਦਾ ਸ਼ੁਰੂ ਕਰ ਸਕਣ। ਸਰਵਿਸ ਸੈਕਟਰ ਦੇ ਵਿੱਚ ਆਪਾਂ 20 ਲੱਖ ਤੱਕ ਲੋਨ ਬੈਂਕ ਦਿੰਦਾ ਹੈ ਔਰ ਜਿਹੜੀ ਇੰਡਸਟਰੀ ਹੈ, ਜਿਹੜੀ ਮੈਨੂਫੈਕਚਰਿੰਗ ਯੂਨਿਟ ਹੈ, ਉਹਨਾਂ ਨੂੰ 50 ਲੱਖ ਤੱਕ ਲੋਨ ਦਿੱਤਾ ਜਾਂਦਾ ਹੈ। ਪਿਛਲੇ ਸਾਲ ਅਸੀਂ ਜਿਹੜਾ ਸੀਗਾ 307 ਲੱਖ ਰੁਪਏ ਦੀ ਸਬਸਿਡੀ ਜਿਹੜੀ ਸੀ ਬੱਚਿਆਂ ਨੂੰ ਵੰਡੀ ਸੀ। ਬਹੁਤ ਅੱਛੀ ਸਕੀਮ ਹੈ ਜੀ। ਮੈਂ ਤੇ ਬੇਨਤੀ ਕਰਾਂਗਾ ਸਾਰੇ ਆਪਣੇ ਜ਼ਿਲ੍ਹਾ ਵਾਸੀਆਂ ਨੂੰ ਵੀ ਕਿ ਇਹਦਾ ਵੱਧ ਤੋਂ ਵੱਧ ਲਾਭ ਪ੍ਰਾਪਤ ਕਰਨ। ਮਿਨੀਮਮ ਏਜ ਤੇ 18 ਸਾਲ ਹੋਣੀ ਚਾਹੀਦੀ ਹੈ, ਪਰ ਅਪਰ ਏਜ ਕੋਈ ਵੀ ਨਹੀਂ ਲਗਾਈ ਹੋਈ। 50 ਸਾਲ ਤੋਂ ਉੱਪਰ ਹੈ ਜਿਨ੍ਹਾਂ ਨੇ ਲੋਨ ਲਿਆ ਔਰ ਵਧੀਆ ਯੂਨਿਟ ਚਲਾ ਰਹੇ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ ਤੇ ਤੁਸੀਂ ਵੇਖ ਰਹੇ ਹੋ GBC UPDATE। ਬੇਰੁਜ਼ਗਾਰੀ ਜਿਹੜਾ ਇੱਕ ਅਹਿਮ ਵਿਸ਼ਾ, ਆਮ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ ਤੇ ਲੇਡੀਜ਼ ਵੀ ਜੋ ਆਪਣਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੀਆਂ ਨੇ, ਉਹਨਾਂ ਬਾਰੇ ਵੀ ਇੱਕ ਅਸੀਂ ਅਹਿਮ ਮੁੱਦੇ ਲਈ ਅਸੀਂ ਅੱਜ ਜ਼ਿਲ੍ਹਾ ਉਦਯੋਗ ਕੇਂਦਰ ਵਿਖੇ ਪਹੁੰਚੇ ਹਾਂ ਤੇ ਸਾਡੇ ਨਾਲ ਮੌਜੂਦ ਨੇ ਸ਼੍ਰੀ ਅਰੁਣ ਕੁਮਾਰ ਜੀ। ਉਹਨਾਂ ਨਾਲ ਸਾਰੀ ਵਿਚਾਰ ਚਰਚਾ ਕਰਾਂਗੇ ਕਿ ਬੇਰੁਜ਼ਗਾਰਾਂ ਲਈ ਕੀ ਕੀ ਇਹਨਾਂ ਵੱਲੋਂ ਨਵੀਆਂ ਕੋਈ ਪਲਾਨਸ ਨੇ ਜਿਹੜੇ ਉਹ ਲਿਆਂਦੇ ਗਏ ਨੇ, ਜਿਨ੍ਹਾਂ ਨਾਲ ਆਪਣਾ ਕਾਰੋਬਾਰ ਸ਼ੁਰੂ ਕਰਕੇ ਇੱਕ ਮੁਕਾਮ ਹਾਸਲ ਕਰਦੇ ਨੇ ਨੌਜਵਾਨ, ਤੇ ਜੋ ਨੌਕਰੀ ਦੀ ਭਾਲ ਦੇ ਵਿੱਚ ਨੇ ਉਹ ਇੱਥੇ ਪਹੁੰਚ ਕੇ ਇਹਨਾਂ ਨਾਲ ਰਾਬਤਾ ਕਾਇਮ ਕਰਕੇ ਤਾਂ ਇੱਕ ਨਵਾਂ ਰੁਜ਼ਗਾਰ ਸ਼ੁਰੂ ਕਰ ਸਕਦੇ ਨੇ। ਸਰ, ਸਵਾਗਤ ਹੈ GBC UPDATE ਦੇ ਵਿੱਚ ਜੀ।
Thank you ਜੀ, ਧੰਨਵਾਦ ਤੁਹਾਡਾ। ਮੈਂ ਅਰੁਣ ਕੁਮਾਰ, ਜਨਰਲ ਮੈਨੇਜਰ, ਜ਼ਿਲ੍ਹਾ ਉਦਯੋਗ ਕੇਂਦਰ ਹੁਸ਼ਿਆਰਪੁਰ। ਅੱਜ ਤੁਸੀਂ ਜਿਹੜਾ ਮੁੱਦਾ ਲੈ ਕੇ ਆਏ ਹੋ, ਬਹੁਤ ਹੀ ਇੰਪੋਰਟੈਂਟ ਮੁੱਦਾ ਹੈ ਔਰ ਅੱਜ ਦੀ ਡੇਟ ਦੇ ਵਿੱਚ ਜਿਹੜੀ Unemployment ਹੈ, ਉਹ ਬਹੁਤ ਜ਼ਿਆਦਾ ਵੱਧ ਰਹੀ ਹੈ ਔਰ ਬੱਚਿਆਂ 'ਚ ਬੇਚੈਨੀ ਵੀ ਵੱਧ ਰਹੀ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਆਪਾਂ ਕੰਮ ਕਰਨਾ ਚਾਹੁੰਦੇ ਹਾਂ ਤੇ ਪੰਜਾਬ ਦੇ ਵਿੱਚ ਰਹਿ ਕੇ ਵੀ ਬਹੁਤ ਅੱਛਾ ਕੰਮ ਅਸੀਂ ਕਰ ਸਕਦੇ ਹਾਂ ਔਰ ਬਹੁਤ ਅੱਛੇ ਬੱਚੇ ਕਰ ਰਹੇ ਹੈ। ਸਰਕਾਰ ਵੱਲੋਂ ਬਹੁਤ ਅੱਛੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਔਰ ਲੋਕੀ ਲਾਭ ਲੈ ਵੀ ਰਹੇ ਹੈ। ਸਾਡੀ ਜਿੱਦਾਂ ਜ਼ਿਲ੍ਹਾ ਉਦਯੋਗ ਕੇਂਦਰ ਵੱਲੋਂ ਬੇਸਿਕਲੀ ਦੋ ਤਰ੍ਹਾਂ ਦੀ ਸਕੀਮਾਂ ਅਸੀਂ ਚਲਾਉਂਦੇ ਹਾਂ। ਜਿਹੜੀ ਸੈਲਫ EMPLOYMENT schemes ਹੈਗੀਆਂ, ਉਹਨਾਂ 'ਚ ਇੱਕ ਤੇ ਹੈਗੀ ਹੈ ਪ੍ਰਧਾਨ ਮੰਤਰੀ ਰੋਜ਼ਗਾਰ ਸਿਰਜਣ ਯੋਜਨਾ ਸਕੀਮ ਹੈ, ਦੂਸਰੀ ਸਾਡੀ ਫੂਡ ਪ੍ਰੋਸੈਸਿੰਗ ਨਾਲ ਰਿਲੇਟਡ ਹੈ, PMFME scheme ਹੈ। ਤੇ ਮੈਂ ਦੱਸਣਾ ਚਾਹੁੰਦਾ ਵੀ ਜਿਹੜੀ ਪ੍ਰਧਾਨ ਮੰਤਰੀ ਰੋਜ਼ਗਾਰ ਸਿਰਜਣ ਯੋਜਨਾ ਸਕੀਮ ਹੈਗੀ ਹੈ, ਇਹ ਬੇਸਿਕਲੀ EMPLOYMENT generate ਕਰਨ ਵਾਸਤੇ ਹੀ ਸਰਕਾਰ ਨੇ ਚਲਾਈ ਹੈ ਔਰ ਸਰਕਾਰ ਇਸ ਨੂੰ ਬਹੁਤ ਜ਼ਿਆਦਾ ਹੁੰਗਾਰਾ ਦੇ ਰਹੀ ਹੈ ਕਿ ਇਹਨੂੰ ਬੱਚੇ, ਨੌਜਵਾਨ ਬੱਚੇ ਜਿਹੜੇ ਹੈ, ਤੇ ਸਕੀਮ ਦੇ ਤਹਿਤ ਲੋਨ ਲੈ ਕੇ ਆਪਣਾ ਕੰਮ ਧੰਦਾ ਸ਼ੁਰੂ ਕਰ ਸਕਣ। ਔਰ ਸਕੀਮ ਦੇ ਤਹਿਤ ਆਪਾਂ ਜ਼ਿਆਦਾਤਰ ਦੋ ਤਰ੍ਹਾਂ ਦੇ ਕੈਟਾਗਰੀਜ਼ ਨੂੰ ਕਵਰ ਕਰਦੇ ਹਾਂ। ਇੱਕ ਤੇ ਸਰਵਿਸ ਸੈਕਟਰ ਹੈ, ਇੱਕ ਮੈਨੂਫੈਕਚਰਿੰਗ ਸੈਕਟਰ ਹੈ।
ਸਰਵਿਸ ਸੈਕਟਰ ਦੇ ਵਿੱਚ ਆਪਾਂ 20 ਲੱਖ ਤੱਕ ਲੋਨ ਬੈਂਕ ਦਿੰਦਾ ਹੈ ਔਰ ਜਿਹੜੀ ਇੰਡਸਟਰੀ ਹੈ, ਜਿਹੜੀ ਮੈਨੂਫੈਕਚਰਿੰਗ ਯੂਨਿਟ ਹੈ, ਉਹਨਾਂ ਨੂੰ 50 ਲੱਖ ਤੱਕ ਲੋਨ ਦਿੱਤਾ ਜਾਂਦਾ ਹੈ। ਸਰਵਿਸ ਸੈਕਟਰ ਦੇ ਵਿੱਚ ਆਪਾਂ ਹਰ ਤਰ੍ਹਾਂ ਦਾ ਸਰਵਿਸ ਸੈਕਟਰ ਹੈ, ਜਿੱਦਾਂ ਕੋਈ ਬਿਊਟੀ ਪਾਰਲਰ ਹੋ ਗਿਆ, ਕੋਈ ਬੁਟੀਕ ਹੋ ਗਿਆ, ਕੋਈ ਸੈਲੂਨ ਹੋ ਗਿਆ, ਈਵਨ ਜੋ ਕੋਈ ਢਾਬਾ ਹੈ, ਉਸ ਤੋਂ ਇਲਾਵਾ ਕੋਈ ਰਿਪੇਅਰ ਵਰਕਸ਼ਾਪ ਹੈ, ਕੋਈ ਇਲੈਕਟ੍ਰੀਕਲ ਦੀ ਰਿਪੇਅਰ ਵਰਕਸ਼ਾਪ ਹੈ, ਕੋਈ ਮੋਬਾਈਲ ਦੀ ਵਰਕਸ਼ਾਪ ਹੈ, ਇਸ ਤੋਂ ਇਲਾਵਾ ਕੋਈ ਆਪਣਾ ਕਾਰਪੈਂਟਰੀ ਦਾ ਕੰਮ ਕਰਦਾ ਹੈ, ਪਲੰਬਿੰਗ ਦਾ ਕੰਮ ਕਰਦਾ ਹੈ, ਇੱਦਾਂ ਦੇ ਸਾਰੇ ਹੀ ਕੰਮ ਧੰਦੇ ਵਿੱਚ ਕਵਰ ਹੋ ਜਾਂਦੇ ਆ। ਔਰ 20 ਲੱਖ ਦੇ ਵਿੱਚ ਆਪਾਂ ਜਿਹੜੇ ਤੇ ਬੱਚੇ ਸਿਟੀ ਦੇ ਵਿੱਚ ਆਪਣੇ ਕੰਮ ਕਰਨਾ ਚਾਹੁੰਦੇ ਆ, ਉਹ ਸਕੀਮ ਦੇ ਤਹਿਤ ਜਿਹੜਾ ਸਿਟੀ ਦੇ ਵਿੱਚ ਸਰਕਾਰ ਉਹਨਾਂ ਨੂੰ, ਜਿਹੜੀ ਜਨਰਲ ਕੈਟਾਗਰੀ ਹੈਗੀ ਹੈ, ਉਹਨੂੰ 15% ਸਬਸਿਡੀ ਦਿੰਦੀ ਹੈ ਔਰ ਜਿਹੜੀ ਰਿਜ਼ਰਵ ਕੈਟਾਗਰੀ ਹੈ, ਚਾਹੇ ਉਹ ਐਕਸ ਸਰਵਿਸਮੈਨ ਹੈ, ਚਾਹੇ ਕੋਈ ਫਿਜ਼ੀਕਲੀ ਚੈਲੰਜਡ ਹੈ, ਚਾਹੇ ਉਹ ਆਪਣੇ SC ਹੈ, BC ਹੈ ਔਰ ਈਵਨ ਲੇਡੀਜ਼, ਚਾਹੇ ਉਹ ਜਨਰਲ ਕੈਟਾਗਰੀ ਦੀ ਹੈ, ਚਾਹੇ SC ਦੀ ਹੈ, ਉਹਨਾਂ ਨੂੰ ਵੀ 25% ਸਬਸਿਡੀ ਦਿੱਤੀ ਜਾਂਦੀ ਹੈ। ਔਰ ਇਹਦੇ 'ਚ ਜਿਹੜੀ ਆਪਣਾ ਮਾਰਜਨ ਲਗਾਉਣਾ ਹੁੰਦਾ ਹੈ, ਉਹ ਜਿਹੜੀ ਜਨਰਲ ਕੈਟਾਗਰੀ ਹੈ, ਉਹਨੇ 10% ਸਿਰਫ ਆਪਣਾ ਮਾਰਜਨ ਲਗਾਉਣਾ ਹੁੰਦਾ ਔਰ ਜਿਹੜੀ ਰਿਜ਼ਰਵ ਕੈਟਾਗਰੀਜ਼ ਹੈ, ਉਹਨਾਂ ਵੱਲੋਂ 5% ਮਾਰਜਨ ਲਗਾਉਣਾ ਹੁੰਦਾ ਹੈ। ਔਰ ਪਿੰਡਾਂ ਦੇ ਵਿੱਚ ਜਿਹੜੀ ਸਰਕਾਰ ਦੇ ਰਹੀ ਹੈ, ਉਹਦੇ 'ਚ ਜਨਰਲ ਕੈਟਾਗਰੀ ਨੂੰ ਉਹ ਇਸੇ ਤਰ੍ਹਾਂ 25% ਸਬਸਿਡੀ ਹੈ ਔਰ ਜਿਹੜੀ ਰਿਜ਼ਰਵ ਕੈਟਾਗਰੀ ਹੈ, ਉਹਨਾਂ ਨੂੰ 35% ਸਬਸਿਡੀ ਦੇ ਰਹੀ ਹੈ। ਔਰ ਇਹਦੇ 'ਚ ਇੱਕ ਸਕੀਮ ਇਸ ਟਾਈਪ ਦੀ ਸਕੀਮ ਹੈ ਕਿ ਇਹਦੇ ਵਿੱਚ ਵਰਕਿੰਗ ਕੈਪੀਟਲ ਦੇ ਉੱਤੇ ਵੀ ਸਰਕਾਰ ਸਬਸਿਡੀ ਦਿੰਦੀ ਹੈ। ਈਵਨ ਤੁਸੀਂ ਜਿਹੜਾ ਆਪਣਾ ਮਾਰਜਨ ਲਗਾ ਰਹੇ ਹੋ, ਸਰਕਾਰ ਉਹਦੇ ਤੇ ਵੀ ਸਬਸਿਡੀ ਦਿੰਦੀ ਹੈ ਔਰ ਇਹ ਵਨ ਟਾਈਮ ਸਬਸਿਡੀ ਹੁੰਦੀ ਹੈ। ਇਹਦੇ 'ਚ ਅਗਰ ਤੁਸੀਂ ਸਪੋਜ਼ ਕਰੋ 1 ਲੱਖ ਰੁਪਏ ਦਾ ਲੋਨ ਲਿਆ ਹੈ, ਉਹਦੇ 'ਚ ਸ਼ਹਿਰ 'ਚ ਆਪਾਂ ਕੋਈ SC ਬੱਚਾ ਜਾਂ BC ਬੱਚਾ ਕੰਮ ਕਰਨਾ ਚਾਹੁੰਦਾ ਹੈ ਜਾਂ ਲੇਡੀਜ਼ ਕੰਮ ਕਰ ਰਹੀ ਹੈ, ਉਹਨੂੰ 25% ਸਬਸਿਡੀ ਮਿਲੇਗੀ, 25 ਲੱਖ, 25,000 ਰੁਪਇਆ, ਔਰ ਉਹਨੇ 5% ਆਪਣੇ ਕੋਲੋਂ ਸਿਰਫ ਲਗਾਉਣਾ ਹੈ, 5000 ਰੁਪਇਆ। ਔਰ ਜਿਹੜਾ 25% ਸਬਸਿਡੀ ਹੈ, ਜਦੋਂ ਉਹ ਆ ਜਾਂਦੀ ਹੈ, ਉਹ ਆ ਕੇ ਲੋਨ ਦੇ ਵਿੱਚ ਹੀ TDR ਉਹਦਾ ਬਣ ਜਾਂਦਾ, ਜਿਹਨੂੰ ਕਹਿੰਦੇ ਟਰਮ ਡਿਪੋਜ਼ਿਟ ਰਿਸੀਪਟ ਬਣਦੇ ਆ। ਓਨੀ ਅਮਾਉਂਟ ਦੇ ਉੱਤੇ, ਲੋਨ ਦੇ ਉੱਤੇ ਵਿਆਜ ਵੀ ਨਹੀਂ ਲੱਗਦਾ ਓਨੀ ਜਿੰਨੀ ਦੇਰ ਜਦੋਂ ਸਬਸਿਡੀ ਆਉਂਦੀ। ਜਦੋਂ ਤੱਕ ਸਬਸਿਡੀ ਨਹੀਂ ਆਈ ਹੈ, ਉਦੋਂ ਤੱਕ ਤੇ ਵਿਆਜ ਲੱਗੇਗਾ, ਪਰ ਜਦੋਂ ਸਬਸਿਡੀ ਆ ਜਾਂਦੀ ਹੈ, ਉਸ ਤੋਂ ਬਾਅਦ ਓਨੀ ਅਮਾਉਂਟ ਤੇ ਵੀ ਵਿਆਜ ਨਹੀਂ ਲੱਗਦਾ। ਔਰ ਇਸ ਦੇ ਤਹਿਤ ਸਪੈਸ਼ਲ ਸਰਕਾਰ ਨੇ ਇੱਕ ਟ੍ਰੇਨਿੰਗ ਪ੍ਰੋਗਰਾਮ ਵੀ ਨਾਲ ਦਿੰਦੇ ਆ, ਆਨਲਾਈਨ ਟ੍ਰੇਨਿੰਗ ਪ੍ਰੋਗਰਾਮ ਹੈ। ਉਹਦੇ ਜਾ ਕੇ ਤੁਸੀਂ ਛੋਟੀ ਛੋਟੀ ਗੱਲਾਂ, ਜਿੱਦਾਂ ਅਕਾਊਂਟਸ ਕਿੱਦਾਂ ਆਪਣਾ ਮੇਨਟੇਨ ਕਰਨਾ ਹੈ, ਆਪਾਂ GST number ਕਿੱਦਾਂ ਲੈਣਾ ਹੈ, ਇੱਦਾਂ ਦੀ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਤਾਂ ਕਿ ਉਹਨਾਂ ਨੂੰ ਕੰਮ ਧੰਦਾ ਕਰਨ ਦੇ ਵਿੱਚ ਕੋਈ ਤਕਲੀਫ ਨਾ ਆਏ। ਇਸ ਤੋਂ ਇਲਾਵਾ ਆਪਣੇ ਜਿਹੜੀ ਇੰਡਸਟਰੀ ਵਾਸਤੇ ਹੈ, ਉਹਦੇ ਵਾਸਤੇ 50 ਲੱਖ ਰੁਪਇਆ ਹੈ। 50 ਲੱਖ ਦੇ ਵਿੱਚ ਸੇਮ ਹੀ ਸਿਸਟਮ ਹੈ, ਸਿਟੀ ਦੇ ਵਿੱਚ 15 ਔਰ 25% ਔਰ ਸਿਟੀ ਤੋਂ ਬਾਹਰ ਜਿਹੜਾ ਹੈ ਉਹ 25 ਤੋਂ 35% ਹੈ। ਉਹ ਇਹਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਹੈ ਉਹ ਆਪਣਾ ਕੰਮ ਧੰਦਾ ਸ਼ੁਰੂ ਕਰਦੇ ਆ। ਔਰ ਇਹਦੇ 'ਚ ਇੱਕ ਚੀਜ਼ ਜਿਹੜੀ ਗਵਰਨਮੈਂਟ ਨੇ ਕੀਤੀ ਹੈ, ਉਹ ਇਹ ਚੀਜ਼ ਕਰਤੀ ਕਿ ਜਿਹੜਾ ਟਰਮ ਲੋਨ ਦੇਣਗੇ, ਜਿਹੜਾ ਟਰਮ ਲੋਨ ਕੋਈ ਵੀ ਲਿਆ ਜਾਏਗਾ, ਸਪੋਜ਼ ਕਰੋ ਦੋ ਪ੍ਰੋਜੈਕਟ ਦੇ ਦੋ ਹਿੱਸੇ ਹੁੰਦੇ, ਇੱਕ ਟਰਮ ਲੋਨ ਹੁੰਦਾ ਜਿਹਦੇ ਨਾਲ ਪੱਕੀ ਜਿਹੜੀ ਸੰਪਤੀ ਲਈ ਹੁੰਦੀ ਹੈ, ਇੱਕ ਹੁੰਦਾ ਵਰਕਿੰਗ ਕੈਪੀਟਲ ਜਿਹੜਾ ਰਾਅ ਮਟੀਰੀਅਲ ਬੋਲਦੇ ਆ। ਤੇ ਜਿੰਨਾ ਤੁਸੀਂ ਟਰਮ ਲੋਨ ਲਓਗੇ, ਉਹਦੇ 3 ਲੱਖ ਪਿੱਛੇ ਇੱਕ ਵਰਕਰ ਹੋਣਾ ਜ਼ਰੂਰੀ ਹੈ ਤੁਹਾਡੇ ਕੋਲ, ਕਿਉਂਕਿ ਗਵਰਨਮੈਂਟ ਨੇ EMPLOYMENT generate ਕਰਨ ਲਈ ਸਬਸਿਡੀ ਦੇ ਰਹੀ ਹੈ। ਤੋ ਇਸ ਸਕੀਮ ਦੇ ਤਹਿਤ ਬਹੁਤ ਸਾਰੇ ਬੱਚਿਆਂ ਨੇ ਲਾਭ ਪ੍ਰਾਪਤ ਕੀਤਾ ਹੈ ਹੁਸ਼ਿਆਰਪੁਰ ਦੇ ਵਿੱਚ, ਹੁਸ਼ਿਆਰਪੁਰ ਸਿਟੀ ਦੇ ਵਿੱਚ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ। ਔਰ ਮੈਨੂੰ ਦੱਸ ਕੇ ਖੁਸ਼ੀ ਹੁੰਦੀ ਹੈ ਕਿ ਪਿਛਲੇ ਸਾਲ ਅਸੀਂ ਜਿਹੜਾ ਸੀਗਾ 307 ਲੱਖ ਰੁਪਏ ਦੀ ਸਬਸਿਡੀ ਜਿਹੜੀ ਸੀ ਬੱਚਿਆਂ ਨੂੰ ਵੰਡੀ ਸੀ, ਜਦ ਕਿ ਸਾਡਾ ਟਾਰਗੇਟ ਜਿਹੜਾ ਸੀ ਉਹ 257 ਲੱਖ ਦਾ ਸੀਗਾ। ਅਸੀਂ 110% ਤੋਂ ਵੱਧ ਦਾ ਟਾਰਗੇਟ ਅਚੀਵ ਕੀਤਾ ਸੀਗਾ। ਔਰ ਇਹ ਬਹੁਤ ਅੱਛੀ ਸਕੀਮ ਹੈ ਔਰ ਮੈਂ ਬੱਚਿਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਆਓ ਔਰ ਇਹ ਟੋਟਲੀ ਆਨਲਾਈਨ ਸਕੀਮ ਹੈ। ਤੁਹਾਨੂੰ ਕਿਤੇ ਜੇ ਕੋਈ ਚੀਜ਼ ਨਹੀਂ ਸਮਝ ਆਉਂਦੀ, ਮੈਂ ਇੱਥੇ ਸਪੈਸ਼ਲ ਹੈਲਪ ਡੈਸਕ ਬਣਾਇਆ ਹੋਇਆ ਆਪਣੇ ਉੱਪਰ, ਮੇਰੇ ਡੈਡੀਕੇਟਡ ਬੰਦੇ ਬੈਠਦੇ ਆ, ਉਹ ਆ ਕੇ ਤੁਹਾਨੂੰ ਨਹੀਂ ਸਮਝ ਆ ਰਹੀ ਹੈ, ਤੁਸੀਂ ਆ ਕੇ ਉਹਨਾਂ ਤੋਂ ਭਰਵਾ ਸਕਦੇ ਹੋ। ਅਦਰਵਾਈਜ਼ ਇਹ ਆਨਲਾਈਨ ਸਕੀਮ ਹੈ। ਇਹ kvic.online.in ਤੇ ਜਾ ਕੇ ਆਪਾਂ PMEGP ਜੋ ਸਰਚ ਕਰਾਂਗੇ, ਆਨਲਾਈਨ ਫਾਰਮ ਖੁੱਲ ਜਾਂਦਾ ਹੈ, ਤੁਸੀਂ ਆਨਲਾਈਨ ਫਾਰਮ ਭਰਨਾ ਹੈ। ਪ੍ਰੋਜੈਕਟ ਰਿਪੋਰਟ ਵੀ ਇਨਬਿਲਟ ਹੈਗੀ ਹੈ, ਤੁਹਾਨੂੰ ਕਿਸੇ ਸੀਏ ਕੋਲ ਜਾਣ ਦੀ, ਪੈਸਾ ਖਰਚਣ ਦੀ ਲੋੜ ਨਹੀਂ ਹੈ। ਜਦੋਂ ਤੁਹਾਡੀ ਉਹ ਪ੍ਰੋਜੈਕਟ ਹੋ ਜਾਂਦਾ ਹੈ ਤੇ ਡਾਕੂਮੈਂਟ ਸਕਰੂਟਨੀ ਲਈ ਅਸੀਂ ਦਫ਼ਤਰ ਬੁਲਾਇਆ ਜਾਂਦਾ ਬੱਚਿਆਂ ਨੂੰ। ਉਹ ਡਾਕੂਮੈਂਟ ਸਕਰੂਟਨੀ ਹੋਣ ਤੋਂ ਬਾਅਦ ਆਪਾਂ ਬੈਂਕ ਨੂੰ ਭੇਜ ਦਿੰਦੇ ਹਾਂ ਔਰ ਬੈਂਕ ਫਿਰ ਆਪਣੀ ਸੈਲਫ ਅਪਰੇਜ਼ਲ ਤੋਂ ਬਾਅਦ ਤੁਹਾਨੂੰ ਲੋਨ ਦਿੰਦਾ ਹੈ। ਤੋ ਬਹੁਤ ਅੱਛੀ ਸਕੀਮ ਹੈ ਜੀ। ਮੈਂ ਤੇ ਬੇਨਤੀ ਕਰਾਂਗਾ ਸਾਰੇ ਆਪਣੇ ਜ਼ਿਲ੍ਹਾ ਵਾਸੀਆਂ ਨੂੰ ਵੀ ਕਿ ਇਹਦਾ ਵੱਧ ਤੋਂ ਵੱਧ ਲਾਭ ਪ੍ਰਾਪਤ ਕਰਨ ਔਰ ਆਪਣਾ ਉਦਯੋਗ ਸ਼ੁਰੂ ਕਰਨ, ਨਾਲ ਲੋਕਾਂ ਨੂੰ EMPLOYMENT ਵੀ ਦੇਣ।
ਸਰ, ਤੁਹਾਡੇ ਵੱਲੋਂ ਲੋਨ ਵੀ ਫਾਈਨਲ ਕੀਤਾ ਜਾਂਦਾ, ਬੈਂਕ ਨੇ ਲੋਨ ਵੀ ਦੇ ਦੇਣਾ, ਪਰ ਲੋਨ ਲੈਣ ਲਈ ਜੇ ਕਿਸੇ ਨੇ ਆਪਣਾ ਰੁਜ਼ਗਾਰ ਸ਼ੁਰੂ ਕਰਨਾ, ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਜ਼ਮੀਨ ਦੀ। ਜ਼ਮੀਨ ਉਹ ਆਪਣੀ ਹੋਣੀ ਚਾਹੀਦੀ ਹੈ ਜਾਂ ਰੈਂਟ 'ਤੇ ਵੀ ਲੈ ਸਕਦਾ? ਇਹ ਇੱਕ ਵੱਡੀ ਸਮੱਸਿਆ ਯੂਥ ਲਈ, ਤੇ ਉਹਦੇ ਲਈ ਕੀ ਸਰ ਸੁਜੈਸ਼ਨ?
ਹਾਂ, ਮੈਂ ਤੁਹਾਨੂੰ ਇਹਦੀ ਦੋ ਚੀਜ਼ਾਂ ਕਵਰ ਕਰ ਦਿੰਦਾ। ਇੱਕ ਤੇ ਜਿਹੜੀ ਜ਼ਮੀਨ ਹੈ, ਜੇ ਤੁਹਾਡੇ ਕੋਲ ਆਪਣੀ ਹੈਗੀ ਹੈ, then good, ਬੜੀ ਅੱਛੀ ਗੱਲ ਹੈ। ਜੇ ਤੁਹਾਡੇ ਕੋਲ ਨਹੀਂ ਹੈਗੀ ਤੇ ਤੁਸੀਂ ਕਿਰਾਏ ਤੇ ਲੈ ਸਕਦੇ ਹੋ, ਲੀਜ਼ ਤੇ ਲੈ ਸਕਦੇ ਹੋ। ਇਸ ਤੋਂ ਇਲਾਵਾ ਮੈਂ ਇੱਕ ਹੋਰ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਕਿ ਗਵਰਨਮੈਂਟ ਨੇ ਇਹਦੇ ਵਿੱਚ ਜਿੱਦਾਂ 50 ਲੱਖ ਦਾ ਲੋਨ ਹੈਗਾ ਤੇ ਗਵਰਨਮੈਂਟ ਨੇ ਕੀ ਕੀਤਾ ਵੀ ਤੁਸੀਂ ਕਲੈਕਟਰ, ਤੁਹਾਡੇ ਕੋਲ ਸਿਕਿਉਰਿਟੀ ਨਹੀਂ ਹੈਗੀ, Government Credit Guarantee Fund scheme ਹੈਗੀ ਹੈ, CGTMSE ਬੋਲਦੇ ਆਪਾਂ, ਉਹਦੇ ਤਹਿਤ ਸਰਕਾਰ ਗਰੰਟੀ ਦਿੰਦੀ ਹੈ ਬੱਚੇ ਦੀ। ਉਹਦੇ 'ਚ ਉਹਨਾਂ ਦਾ 1.5 ਤੋਂ 2% ਦੇ ਕਰੀਬ ਉਹਨਾਂ ਦਾ ਪ੍ਰੋਜੈਕਟ ਦੇ ਹਿਸਾਬ ਨਾਲ ਕੱਟਿਆ ਜਾਂਦਾ ਹੈ। ਉਹ ਸਰਕਾਰ ਉਹਨਾਂ ਦੀ ਗਰੰਟੀ ਦਿੰਦੀ ਹੈ, ਤੁਹਾਨੂੰ ਐਕਸਟਰਾ ਗਰੰਟੀ ਦੇਣ ਦੀ ਲੋੜ ਨਹੀਂ। CGTMSE ਦੇ ਥਰੂ ਆਲਰੇਡੀ ਇੰਸਟਰਕਸ਼ਨਸ ਬੈਂਕਸ ਨੂੰ ਦਿੱਤੀਆਂ ਹੋਈਆਂ ਕਿ ਤੁਸੀਂ ਉਹਦੇ ਤਹਿਤ ਹੀ ਜਿਹੜਾ ਹੈ ਇਹ ਲੋਨ ਕਵਰ ਕਰਨਾ ਹੈ।
ਸਰ, ਇੱਕ ਸਾਡੇ ਦਰਸ਼ਕ ਜਾਣਨਾ ਚਾਹੁਣਗੇ ਕਿ ਜਿਹੜੀ ਏਜ ਲਿਮਿਟ ਕਿੰਨੀ ਹੈ ਸਰ ਇਹਦੇ ਵਿੱਚ? ਜਿਹੜੀ ਇੱਕ ਵੱਡੀ ਸਮੱਸਿਆ ਆਉਂਦੀ ਹੈ, ਕਈ ਵਾਰੀ ਕੰਡੀਸ਼ਨ ਲਾਈ ਹੁੰਦੀ ਹੈ ਕਿ 40 ਪਲੱਸ ਜਿਹੜੇ ਉਹ ਲੋਨ ਨਹੀਂ ਅਪਲਾਈ ਕਰ ਸਕਦੇ, ਲੋਨ ਨਹੀਂ ਮਿਲੇਗਾ ਉਹਨਾਂ ਨੂੰ, ਕਿਉਂਕਿ ਉਹ ਏਜ ਜ਼ਿਆਦਾ ਹੋ ਜਾਂਦੀ ਤੇ ਲੋਨ ਦੇਣ ਦੇ ਵਿੱਚ ਮੁਸ਼ਕਲ ਆਉਂਦੀ ਹੈ।
ਇਸ ਤਰ੍ਹਾਂ ਜੀ, ਮਿਨੀਮਮ ਏਜ ਉਹਨਾਂ ਨੇ ਮਿਨੀਮਮ ਏਜ ਤੇ 18 ਸਾਲ ਹੋਣੀ ਚਾਹੀਦੀ ਹੈ, ਪਰ ਅਪਰ ਏਜ ਕੋਈ ਵੀ ਨਹੀਂ ਲਗਾਈ ਹੋਈ। ਬਹੁਤ ਸਾਰੇ ਮੇਰੇ ਇਦਾਂ ਦੇ ਲੋਨੀ ਹੈ ਜਿਹੜੇ 50 ਸਾਲ ਤੋਂ ਉੱਪਰ ਹੈ, ਜਿਨ੍ਹਾਂ ਨੇ ਲੋਨ ਲਿਆ ਔਰ ਵਧੀਆ ਯੂਨਿਟ ਚਲਾ ਰਹੇ ਹੈ। ਇਦਾਂ ਦੀ ਕੋਈ ਕੰਡੀਸ਼ਨ, ਅਪਰ ਕੰਡੀਸ਼ਨ ਨਹੀਂ ਹੈ ਔਰ ਮਿਨੀਮਮ ਤੇ ਤੁਹਾਨੂੰ ਪਤਾ 18 ਸਾਲ ਤੋਂ ਘੱਟ ਦੇ ਬੱਚੇ ਨੂੰ ਆਪਾਂ ਲੋਨ ਨਹੀਂ ਦੇ ਸਕਦੇ।
ਤੇ ਸਰ, ਜਿਸ ਤਰ੍ਹਾਂ ਕੋਈ ਜਗ੍ਹਾ, ਮੰਨ ਲਓ ਕਿਸੇ ਜਗ੍ਹਾ ਤੇ ਰੈਂਟ ਤੇ ਕੋਈ ਜਗ੍ਹਾ ਲੈ ਲੈਂਦਾ ਔਰ ਲੋਨ ਉਹਨੂੰ ਅਪਲਾਈ ਹੋ ਜਾਂਦਾ, ਲੋਨ ਮਿਲ ਜਾਂਦਾ, ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ, ਕਿਉਂਕਿ ਇੱਕ ਉਹਨਾਂ ਦਾ ਐਗਰੀਮੈਂਟ ਹੁੰਦਾ ਜ਼ਮੀਨ ਦੇ ਮਾਲਕਾਂ ਦੇ ਨਾਲ ਕੁਛ ਟਾਈਮ ਲਈ, ਜਦੋਂ ਐਗਰੀਮੈਂਟ ਤੋਂ ਬਾਅਦ ਉਹਨਾਂ ਜਗ੍ਹਾ ਚੇਂਜ ਕਰਨੀ ਹੈ ਤਾਂ ਕੀ ਉਸ ਬਾਰੇ ਵੀ ਕੁਛ ਲਾਜ਼ ਹੈਗੇ ਨੇ?
ਸਰ, ਇਹਦੇ 'ਚ ਕੀ ਹੈਗਾ ਵੀ ਜਦੋਂ ਬੈਂਕ ਦੇ ਰੂਲਸ ਹੈਗੇ ਆ ਕਿ ਤੁਹਾਨੂੰ ਜਦੋਂ ਤੱਕ ਲੋਨ ਟੈਨਿਓਰ ਹੈ, ਉਹ 5 ਸਾਲ, 7 ਸਾਲ, 3 ਸਾਲ, 5 ਸਾਲ, 7 ਸਾਲ ਹੁੰਦਾ। ਤੁਸੀਂ ਆਪਣੇ ਚੂਜ਼ ਕਰਨਾ ਵੀ ਮੈਂ ਕਿਹੜਾ ਦੇਖਣਾ, ਜਾਂ ਬੈਂਕ ਚੂਜ਼ ਕਰ ਲੈਂਦਾ ਵੀ ਤੁਹਾਡਾ ਰਿਟਰਨ ਕਿੰਨਾ ਆ ਰਿਹਾ ਤੇ ਕਿੰਨੀ ਦੇਰ 'ਚ ਤੁਸੀਂ ਆਰਾਮ ਨਾਲ ਕਿਸ਼ਤ ਮੋੜ ਦੋਗੇ। ਉਨੀ ਦੇਰ ਦਾ ਘੱਟੋ ਘੱਟ ਰੈਂਟ ਡੀਡ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਸੀਂ ਸ਼ਿਫਟ ਕਰਨਾ ਚਾਹੁੰਦੇ ਹੋ, ਕਿਉਂਕਿ ਬੈਂਕ ਦਾ ਲੋਨ ਵਾਪਸ ਹੋ ਗਿਆ, ਉਸ ਤੋਂ ਬਾਅਦ ਤੁਸੀਂ ਸ਼ਿਫਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਨਫੋਰਮ ਕਰ ਸਕਦੇ ਹੋ ਵੀ ਮੈਂ ਇੱਥੇ ਸ਼ਿਫਟ ਕਰ ਰਿਹਾ, ਕਰ ਸਕਦੇ ਹੋ। ਅਦਰਵਾਈਜ਼ ਜਿਹੜਾ ਜਿੰਨੀ ਦੇਰ ਤੁਹਾਡਾ ਲੋਨ ਟੈਨਿਓਰ ਹੈ, ਉਦੋਂ ਤੱਕ ਤੁਹਾਨੂੰ ਉਨੀ ਦੇਰ ਦੀ ਰੈਂਟ ਡੀਡ ਹੋਣੀ ਜ਼ਰੂਰੀ ਹੈ ਜੀ।
ਜੀ, ਸੋ ਦੋਸਤੋ, ਇੱਕ ਬਹੁਤ ਵਧੀਆ ਓਪਰਚੁਨਿਟੀ ਹੈ ਜਿੱਥੇ ਬੇਰੁਜ਼ਗਾਰ ਨੇ ਜਿਹੜੇ ਨੌਕਰੀਆਂ ਦੀ ਭਾਲ ਦੇ ਵਿੱਚ ਨੇ, ਇਸ ਜ਼ਿਲ੍ਹਾ ਉਦਯੋਗ ਦਫ਼ਤਰ ਦੇ ਵਿੱਚ ਪਹੁੰਚ ਕੇ ਇੱਕ ਨਵਾਂ ਆਪਣਾ ਵਪਾਰ ਸ਼ੁਰੂ ਕਰ ਸਕਦੇ ਨੇ। ਜਿੱਥੇ ਤੁਸੀਂ ਆਪ ਖੁਦ ਨੌਕਰੀਆਂ ਦੀ ਭਾਲ ਦੇ ਵਿੱਚ ਹੋ, ਤੁਸੀਂ ਵੀ ਅੱਗੇ ਨੌਕਰੀਆਂ ਦੇ ਕੇ ਇਹ ਜਿਹੜੀ Unemployment ਹੈ ਉਹਨੂੰ ਖਤਮ ਕਰਨ ਦੇ ਵਿੱਚ ਇੱਕ ਭਾਗੀਦਾਰ ਬਣ ਸਕਦੇ ਹੋ, ਇਸ ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਵਿੱਚ ਹਿੱਸਾ ਬਣ ਸਕਦੇ ਹੋ। ਤੇ ਸੋ ਪਲੀਜ਼ ਇੱਥੇ ਪਹੁੰਚ ਕੇ ਆਪਣਾ ਨਵਾਂ ਰੁਜ਼ਗਾਰ ਸ਼ੁਰੂ ਕਰਨ ਵਾਸਤੇ ਤੇ ਇਸ ਜੋ ਆਫਿਸ ਦੇ ਵਿੱਚ ਆ ਕੇ ਆਪਣਾ ਨਵਾਂ ਅਪਲਾਈ ਕਰੋ ਲੋਨ ਵਾਸਤੇ ਤੇ ਨਵਾਂ ਰੁਜ਼ਗਾਰ ਸ਼ੁਰੂ ਕਰੋ। ਧੰਨਵਾਦ। ਕੈਮਰਾਮੈਨ ਜਤਿੰਦਰ ਪ੍ਰਸਾਦ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ।